ਮਨੁੱਖੀ ਮਨ ਇੱਕ ਅਜਿਹੀ ਰਹੱਸਮਈ ਯੰਤਰ ਹੈ ਜੋ ਨਵੇਂ ਵਿਚਾਰਾਂ ਨੂੰ ਅਪਣਾਉਣ ਦੇ ਵਿੱਚ ਅਕਸਰ ਹੀ ਹਿਚਕਚਾਹਟ ਵਿਖਾਉਂਦਾ ਹੈ, ਖਾਸ ਕਰਕੇ ਜਦੋਂ ਗੱਲ ਹੋਵੇ ਰੂੜੀਵਾਦੀ ਵਿਚਾਰਾਂ ਦੀ।
ਉਹ ਹੋਰ ਹੀ ਹੋਣਗੇ ਜੋ ਬਣੇ ਹੋਏ ਰਾਹਾਂ ਤੇ ਚੱਲਦੇ ਨੇ। ਅਸੀਂ ਜਿੱਥੋਂ ਵੀ ਲੰਘੇ, ਰਾਹ ਬਣ ਗਏ।
ਅਰੇ ਕੀ ਬਾਤ ਹੈ ਜੀ।
ਇੱਕ ਹੈਗਾ 50 ਕਿਲੋ ਦਾ ਪੱਥਰ ਆ, ਇੱਕ ਹੈਗਾ 1.5 ਕੁਇੰਟਲ ਦਾ। ਉਹ ਦੋਨਾਂ ਨੂੰ ਪੁਸ਼ ਇਕੱਠੇ ਕਰਨਾ, ਪਹਿਲਾਂ ਕੌਣ ਡਿੱਗੂਗਾ? ਗੱਲ ਇਹ ਨਹੀਂ ਗੀ ਕਿ ਮਤਲਬ ਭਾਰਾ ਪਹਿਲਾਂ ਡਿੱਗੂਗਾ। ਹੁਣ ਜੇ ਆਮ ਬੰਦੇ ਪੁੱਛ ਲਓ, ਕਹੂਗਾ ਭਾਰਾ ਡਿੱਗਣਾ ਡਿੱਗਣਾ ਹੀ, ਹੈ ਨਾ।
ਬਿਲਕੁਲ, ਮੇਰੇ ਵੀ ਇਹੀ ਆਇਆ ਸੀ ਦਿਮਾਗ 'ਚ। ਅਤੇ ਇਹ ਡਰ ਕਿ ਕਿਤੇ ਸਾਡੀ ਜੋ ਪਛਾਣ ਆ ਉਹ ਕਿਤੇ ਖਤਮ ਨਾ ਹੋ ਜਾਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰਿਆ ਸਲਾਮ। ਤੁਸੀਂ ਦੇਖ ਰਹੇ ਹੋ rpd24tv ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਗੱਲ ਕੀਤੀ ਜਾਵੇ ਤਾਂ ਮਨੁੱਖੀ ਮਨ ਇੱਕ ਅਜਿਹੀ ਰਹੱਸਮਈ ਯੰਤਰ ਹੈ ਜੋ ਨਵੇਂ ਵਿਚਾਰਾਂ ਨੂੰ ਅਪਣਾਉਣ ਦੇ ਵਿੱਚ ਅਕਸਰ ਹੀ ਹਿਚਕਚਾਹਟ ਵਿਖਾਉਂਦਾ ਹੈ, ਖਾਸ ਕਰਕੇ ਜਦੋਂ ਗੱਲ ਹੋਵੇ ਰੂੜੀਵਾਦੀ ਵਿਚਾਰਾਂ ਦੀ। ਰੂੜੀਵਾਦ ਉਹ ਪੁਰਾਣੀਆਂ ਮਾਨਵਤਾ ਤੇ ਰਸਮਾਂ ਨੇ ਜੋ ਸਮਾਜ ਦੇ ਵਿੱਚ ਡੂੰਘੀਆਂ ਜੜ੍ਹਾਂ ਪਾਈ ਬੈਠੇ ਨੇ ਤੇ ਭਾਵੇਂ ਸੱਚ ਦਾ ਪ੍ਰਕਾਸ਼ ਚਾਰੇ ਪਾਸੇ ਫੈਲ ਜਾਵੇ, ਪਰ ਵਿਗਿਆਨਕ ਸਬੂਤਾਂ, ਤਰਕਸ਼ੀਲ ਵਿਚਾਰਾਂ ਜਾਂ ਫਿਰ ਸਮਾਜਿਕ ਬਦਲਾਵਾਂ ਦੇ ਰੂਪ ਦੇ ਵਿੱਚ ਫਿਰ ਵੀ ਇਹ ਵਿਚਾਰਧਾਰਾ ਜੋ ਹੈ ਟਸ ਤੋਂ ਮਸ ਨਹੀਂ ਹੁੰਦੀ। ਤੇ ਇਸ ਦੀ ਜੜ ਸਿਰਫ ਸਮਾਜਿਕ ਜਾਂ ਫਿਰ ਸੱਭਿਆਚਾਰਕ ਨਹੀਂ ਹੁੰਦੀ, ਸਗੋਂ ਮਨੋਵਿਗਿਆਨਕ ਪੱਧਰ ਦੇ ਉੱਤੇ ਵੀ ਡੂੰਘੀ ਹੁੰਦੀ ਹੈ। ਸੋ ਇੱਥੇ ਇਹ ਸਮਝਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਇਹ ਕਾਰਨ ਮਨੁੱਖੀ ਸੁਭਾਅ ਦੇ ਹਿੱਸੇ ਹੀ ਨੇ ਸਿਰਫ। ਇਸ ਦੇ ਬਾਰੇ ਦੇ ਵਿੱਚ ਅੱਜ ਅਸੀਂ ਦੋ ਬੋਲ ਸੱਚ ਦੇ ਸੁਣਾਂਗੇ ਤੇ ਇਸ ਦੇ ਵਿੱਚ ਮੇਰਾ ਸਾਥ ਦੇਣਗੇ ਰੋਸ਼ਨ ਖੇੜਾ ਜੀ, ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰੋ ਜੀ।
ਖੇੜਾ ਸਾਹਿਬ, ਗੱਲ ਕਰੀਏ ਤਾਂ ਰੂੜੀਵਾਦੀ ਵਿਚਾਰਧਾਰਾ ਸੱਚ ਦਾ ਸੂਰਜ ਉਦੇ ਹੋਣ ਉਪਰੰਤ ਵੀ ਟਸ ਤੋਂ ਮਸ ਨਹੀਂ ਹੁੰਦੀ, ਮਨੋਵਿਗਿਆਨਿਕ ਕਾਰਨ ਕੀ ਹੋ ਸਕਦੇ ਨੇ? ਇਸ ਦੇ ਪਰਿਪੇਖ ਦੇ ਵਿੱਚ ਤੁਸੀਂ ਦੋ ਬੋਲ ਸੱਚ ਦੇ ਕੀ ਕਹੋਗੇ?
ਗੱਲ ਹੈਗੀ ਹੈ ਕਿ ਅਸੀਂ ਆਪਣੇ ਜਦੋਂ ਅਤੀਤ ਤੋਂ ਨਾ ਜੁੜੇ ਰਹਿੰਦੇ ਹਾਂ, ਅਸੀਂ ਉਹਨੂੰ ਛੱਡਦੇ ਨਹੀਂ ਗੇ, ਉਹਨੂੰ ਬੈਠੇ ਰਹਿੰਦੇ ਹਾਂ, ਉਹ ਤਬਦੀਲੀ ਨਹੀਂ ਹੁੰਦੀ ਕੋਈ।
ਹੂੰ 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 ਹੂੰ
ਜਿਹੜੀ ਨਾ ਕਹਿੰਦੇ ਹੁੰਦੇ ਆ change the law of nature, ਕੁਦਰਤ ਦਾ ਇੱਕ ਮਤਲਬ ਨਿਯਮ ਹੈਗਾ ਕਿ ਬਦਲਾਅ ਆ, ਰੁੱਤਾਂ ਬਦਲਦੀਆਂ, ਸਮਾਂ ਦਿਨ ਰਾਤ ਬਦਲਦੇ ਆ, ਤੇ ਮਨੁੱਖ ਕਿਉਂ ਨਹੀਂ ਬਦਲਦਾ?
ਹੂੰ ਹਾਂਜੀ। ਹੂੰ ਹੂੰ ਹੂੰ
ਮਨੁੱਖ ਕਿਉਂ ਜੜ੍ਹ ਬਣ ਜਾਂਦਾ ਹੈਗਾ? ਸਾਡੇ ਨਾ ਬਹੁਤ ਵੱਡੇ ਮਹਾਨ ਸ਼ਾਇਰ ਹੋਏ ਪੰਜਾਬੀ ਦੇ, ਸੁਰਜੀਤ ਪਾਤਰ ਸਾਹਿਬ, ਤੇ ਉਹਨਾਂ ਦੀ ਨਾ ਗੱਲ ਮੈਨੂੰ ਬੜੀ ਪਿਆਰੀ ਲੱਗਦੀ ਹੈ।
ਹੂੰ ਹੂੰ
ਉਹ ਕਹਿੰਦੇ ਆ ਕਿ ਉਹ ਹੋਰ ਹੀ ਹੋਣਗੇ ਜੋ ਬਣੇ ਹੋਏ ਰਾਹਾਂ ਤੇ ਚੱਲਦੇ ਨੇ।
ਹੂੰ ਹੂੰ ਹੂੰ
ਉਹ ਹੋਰ ਹੀ ਹੋਣਗੇ ਜੋ ਬਣੇ ਹੋਏ ਰਾਹਾਂ ਤੇ ਚੱਲਦੇ ਨੇ।
ਹੂੰ
ਅਸੀਂ ਜਿੱਥੋਂ ਵੀ ਲੰਘੇ, ਰਾਹ ਬਣ ਗਏ।
ਅਰੇ ਕੀ ਬਾਤ ਹੈ ਜੀ। ਹੂੰ ਹੂੰ
ਹੈ ਨਾ ਜੀ? ਗੱਲ ਹੈਗੀ ਕਿ ਜਦੋਂ ਤੁਸੀਂ ਉਹ ਕਹਿਣ ਦਾ ਕਿੱਡਾ ਵੱਡਾ ਇਸ਼ਾਰਾ, ਕਿੱਡੀ ਵੱਡੀ ਪ੍ਰੇਰਨਾ ਹੈਗੀ ਆ ਕਿ ਜਦੋਂ ਤੁਸੀਂ ਲੰਘੋ ਨਵਾਂ ਰਾਹ ਬਣੇ, ਹੈ ਨਾ।
ਹੂੰ ਹੂੰ ਸਹੀ ਗੱਲ ਹੈ।
ਅਸੀਂ ਦੇਖਦੇ ਕਿ ਉਹ ਫਲਾਣਾ ਕੱਪੜੇ ਇੱਦਾਂ ਦੇ ਪਾਉਂਦਾ ਸੀ, ਉਹ ਪਾਉਣ ਲੱਗ ਪੈਂਦੇ।
ਹੂੰ
ਫਲਾਣੇ ਦੀ ਵੇਸ਼ਭੂਸ਼ਾ ਹੈਗੀ ਆ, ਧਰਮ ਦੀ ਹੋ ਗਈ ਆ, ਉਹਨੂੰ ਉਹ ਪਾਉਣਾ, ਉਹੀ ਪਾਉਣੇ ਆ, ਹੈ ਨਾ।
ਹੂੰ ਹਾਂਜੀ।
ਸਰਦੀ 'ਚ ਵੀ ਕਹਿੰਦੇ ਉੱਦਾਂ ਹੀ ਰੱਖਣੇ ਅਸੀਂ, ਗਰਮੀ 'ਚ, ਮਤਲਬ ਤੁਸੀਂ ਮੌਸਮ ਦਾ ਚੇਂਜ ਸਭ ਕੁਛ ਹੁੰਦਾ ਹੈਗਾ। ਅਤੇ ਜਦੋਂ ਅਸੀਂ ਇਹ ਬਦਲਦੇ ਹੈਗੇ ਆ, ਉਹ ਬਦਲਾਅ ਹੀ ਤੁਹਾਡੀ ਚੇਤਨਤਾ ਜਿਹੜੀ ਹੈਗੀ ਨਾ, ਚੇਤਨਤਾ ਨੂੰ ਤਸਦੀਕ ਕਰਦਾ ਕਿ ਤੁਸੀਂ ਚੇਤਨ ਹੋ, ਠੀਕ ਆ ਨਾ।
ਹੂੰ ਸਹੀ ਗੱਲ ਹੈ। ਹੂੰ ਹਾਂਜੀ। ਹੂੰ ਹੂੰ
ਹੁਣ ਇਸ ਤੋਂ ਇੱਕ ਮੈਨੂੰ ਗੱਲ ਯਾਦ ਆ ਜਾਂਦੀ ਫਿਰ ਜਦੋਂ ਗੱਲ ਕਰਦੇ ਆਪਾਂ। ਗੱਲ ਇਹ ਆ ਕਿ ਕਹਿੰਦੇ ਵੀ ਇੱਕ ਵਾਰੀ ਕੀ ਹੋਇਆ ਕਿ ਹੁਣ ਆਪਾਂ ਗੱਲ ਕਰਦੇ ਹਾਂ ਵੀ ਇੱਕ ਪਰੰਪਰਾ ਚੱਲਦੀ ਆ ਨਾ, ਜਿੱਦਾਂ ਮੈਂ ਤੁਹਾਨੂੰ ਸਵਾਲ ਕਰਦਾ ਕਿ ਇੱਕ ਨਾ 50 ਫੁੱਟ ਉੱਚੀ ਛੱਤ ਹੈਗੀ ਆ, ਹਨਾ, ਮਤਲਬ ਮਲਟੀ ਸਟੋਰੀ ਬਿਲਡਿੰਗ ਆ, ਉਹਦੇ ਉੱਪਰ ਦੋ ਕੋਰਨਰ ਤੇ ਪੱਥਰ ਪਏ ਆ, ਇੱਕ ਹੈਗਾ 50 ਕਿਲੋ ਦਾ ਪੱਥਰ ਆ, ਇੱਕ ਹੈਗਾ 150 ਕਿਲੋ ਦਾ, ਠੀਕ ਹੈ, 1.5 ਕੁਇੰਟਲ ਦਾ।
ਹਾਂਜੀ ਹਾਂਜੀ, ਠੀਕ ਹੈ।
ਉਹ ਦੋਨਾਂ ਨੂੰ ਪੁਸ਼ ਇਕੱਠੇ ਕਰਨਾ, ਪਹਿਲਾਂ ਕੌਣ ਡਿੱਗੂਗਾ? ਹਨਾ, ਹਨਾ, ਹਮ ਤੁਹਾਡੇ ਮਨ 'ਚ ਗੱਲ ਪਵੇ ਵੀ ਕਿਹੜਾ ਡਿੱਗੂਗਾ, ਵੀ ਇੱਕ 1.5 ਕੁਇੰਟਲ ਦਾ ਪੱਥਰ ਆ, ਇੱਕ 50 ਕਿਲੋ ਦਾ, ਧੱਕਾ ਦੋਨਾਂ ਨੂੰ ਇੱਕੋ ਟਾਈਮ ਦਿੱਤਾ ਗਿਆ, ਪਹਿਲਾਂ ਕੌਣ ਡਿੱਗੂਗਾ?
ਕੌਣ ਡਿੱਗੇਗਾ?
ਹਨਾ। ਹੁਣ ਗੱਲ ਹੈਗਾ ਕਿ ਕੁਦਰਤੀ ਗੱਲ ਹੈ ਕਿ ਜਿਹੜੀ ਸਾਡੀ ਚੱਲਦੀ ਆ ਰਹੀ ਆ, ਇਹ ਕਹਿਣਗੇ ਵੀ 1.5 ਕੁਇੰਟਲ ਦਾ ਪਹਿਲਾਂ ਡਿੱਗੂਗਾ ਭਾਰਾ,
ਜਿਹੜਾ ਭਾਰਾ ਹਨਾ ਉਹੀ ਪਹਿਲਾਂ ਥੱਲੇ ਜਾਊਗਾ,
ਉਹਨੇ ਪਹਿਲਾਂ ਡਿੱਗਣਾ। ਹੁਣ ਗੱਲ ਹੈਗੀ ਕਿ ਇਹ ਪਰੰਪਰਾ ਚੱਲਦੀ ਆ ਰਹੀ ਆ, ਲੇਕਿਨ ਅਸੀਂ ਪੱਥਰ ਸੱਟ ਕੇ ਨਹੀਂ ਦੇਖਿਆ, ਅਸੀਂ ਪੱਥਰ ਸੱਟ ਕੇ ਨਹੀਂ ਦੇਖਿਆ। ਹੁਣ ਉਹ ਪਿਤਾ ਪੁਰਖੀ ਪੀੜ੍ਹੀ ਦਰ ਪੀੜ੍ਹੀ ਇਹ ਗੱਲ ਸੁਣੀ ਚੱਲੀ ਆ ਰਹੀ ਆ ਕਿ ਜਦੋਂ ਦੋ ਪੱਥਰ ਡਿੱਗਦੇ ਆ, ਭਾਰਾ ਪਹਿਲਾਂ ਡਿੱਗਦਾ, ਛੋਟਾ
ਬਾਅਦ ਚ ਡਿੱਗਦਾ। ਹਾਂਜੀ,
ਮਤਲਬ ਇਹ ਗੱਲ ਚੱਲਦੀ, ਉਹ ਕਹਿੰਦੇ ਹਾਂ। ਔਰ ਇਹਦੇ ਵਿੱਚ ਸਾਰੇ ਹੀ ਪੰਡਤ, ਪੁਰੋਹਿਤ, ਗੁਰਦੁਆਰੇ, ਜਿੰਨੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਕੀ, ਕਿਉਂਕਿ ਗੱਲ ਸਾਨੂੰ ਪ੍ਰਾਪਤ ਚੱਲੀ ਆਉਂਦੀ ਹੈ, ਹਨਾ।
ਹਾਂਜੀ,
ਉਹ ਗੱਲ ਜਦੋਂ ਕੋਈ ਕਹਿੰਦਾ ਯਾਰ ਇਦਾਂ ਗੱਲ ਹੋਵੇ ਵੀ ਇੱਕ ਬੱਚਾ ਇੱਕ ਬੰਦਾ ਦੋਵੇਂ ਛਾਲ ਮਾਰਦੇ ਇਕੱਠੇ, ਕੌਣ ਡਿੱਗੂ ਪਹਿਲਾਂ? ਕਹਿੰਦਾ ਬੰਦਾ ਭਾਰਾ ਪਹਿਲਾਂ ਡਿੱਗੂ, ਠੀਕ ਆ। ਹੁਣ ਜਦੋਂ ਇਹ ਗੱਲ ਹੁੰਦੀ ਆ, ਉਹ ਗੱਲ ਹੁੰਦੀ ਆ, ਫਿਰ ਉੱਥੇ ਇੱਕ ਬੰਦਾ ਕਹਿੰਦੇ ਗਿਆ, ਉਹਨੇ ਨਾ ਉੱਪਰ ਬਿਲਡਿੰਗ ਚੜ੍ਹ ਗਿਆ ਦੇਖਣ ਵੀ ਸੱਚੀ ਵੀ ਇੱਦਾਂ ਡਿੱਗਦਾ। ਉਹਨੇ ਵੇਖਿਆ ਕਿ ਦੋ ਪੱਥਰ ਚੱਕੇ ਆ, ਇੱਕ ਭਾਰਾ ਇੱਕ ਹਲਕਾ, ਉਹ ਦੋਨੋਂ ਧੱਕਾ ਦੇ ਦਿੱਤਾ।
ਅੱਛਾ ਜੀ,
ਤੇ ਉਹਨੇ ਦੇਖਿਆ ਕਿ ਇਹ ਦੋਨੋਂ ਇਕੱਠੇ ਡਿੱਗੇ, ਹਨਾ, ਭਾਰਾ ਪਹਿਲਾਂ ਡਿੱਗਿਆ ਨਹੀਂ, ਉਹ ਡਿੱਗਿਆ ਨਹੀਂ, ਦੋਵੇਂ ਇਕੱਠੇ ਡਿੱਗੇ ਆ। ਉਹ ਕਹਿੰਦਾ ਵੀ ਖਰੇ ਗਲਤ ਹੋ ਗਿਆ। ਉਹ ਦੁਬਾਰਾ ਫੇਰ ਥੱਲੇ ਉਤਰਿਆ, ਫੇਰ ਚੱਕ ਕੇ ਲੱਗਿਆ। ਉਹਨੇ 10 ਵਾਰੀ ਇਹ ਪ੍ਰੈਕਟੀਕਲ ਕੀਤਾ।
ਅੱਛਾ ਜੀ।
ਤੇ 10 ਵਾਰੀ ਇਕੱਠੇ ਡਿੱਗੇ, ਇਕੱਠੇ ਲੈਂਡ ਕੀਤੇ। ਫਿਰ ਉਹ ਭੱਜਾ, ਪਾਗਲ ਹੋ ਗਿਆ ਜਿੱਦਾਂ ਹੁੰਦਾ। ਫਿਰ ਉਹ ਭੱਜਾ, ਆਪਣੇ ਕਾਲਜ ਦੇ ਯੂਨੀਵਰਸਿਟੀ ਦੇ ਪ੍ਰੋਫੈਸਰ ਇਕੱਠੇ ਕੀਤੇ, ਕਹਿੰਦਾ ਗੱਲ ਸੁਣੋ, ਜਿਹੜੀ ਆ ਗੱਲ ਚੱਲਦੀ ਸੀ ਵੀ ਭਾਰਾ ਪਹਿਲਾਂ ਡਿੱਗੇਗਾ, ਹੌਲਾ ਬਾਅਦ 'ਚ ਡਿੱਗੇਗਾ, ਇਹ ਗੱਲ ਨਹੀਂ ਗੀ, ਜਦੋਂ ਧੱਕਾ ਦਿੰਦੇ ਇਕੱਠੇ ਬਰਾਬਰ ਡਿੱਗਦੇ ਆ। ਉਹ ਕਹਿੰਦੇ ਜਾ ਕਮਲ ਮਾਰਨ ਡਿਆ, ਤੇਰੇ ਸਿੱਟਣ 'ਚ ਫਰਕ ਵਾ, ਇਦਾਂ ਨਹੀਂ ਹੁੰਦੀ, ਇਹ ਕੁਦਰਤੀ ਗੱਲ ਹੈਗਾ, ਜਿਹੜਾ ਭਾਰਾ ਪਹਿਲਾਂ ਡਿੱਗਣਾ ਦੂਜਾ ਬਾਅਦ।
ਅੱਛਾ ਜੀ,
ਤੈਨੂੰ ਕਹਿੰਦਾ ਤੈਨੂੰ ਤੇਰੀ ਜਿਹੜੀ ਦਿੱਖ ਵਾ ਨਾ, ਜਾਂ ਤੇਰੇ ਦੇਖਣ ਦਾ ਨਜ਼ਰੀਆ ਗਲਤ ਆ, ਤੂੰ ਐਵੇਂ ਪ੍ਰਚਾਰ ਕਰ ਰਿਹਾ, ਤੂੰ ਸਦਾਈ ਠੀਕ ਆ ਹੁੰਦਾ ਕਹਿੰਦੇ।
ਅੱਛਾ ਜੀ,
ਉਹ ਕਹਿੰਦਾ ਤੁਸੀਂ ਇਦਾਂ ਨਾ ਕਰੋ, ਆ ਕੇ ਦੇਖੋ। ਉਹ ਲੋਕਾਂ ਨੇ ਇਹਨੂੰ ਇਗਨੋਰ ਕਰਤਾ, ਤੇ ਪਰ ਫਿਰ ਵੀ ਦੋ ਤਿੰਨ ਜਗਿਆਸੂ ਜਿਹੜੇ ਸੀਗੇ ਉਹ ਕਹਿੰਦੇ ਚਲੋ ਦੇਖ ਲੈਂਦੇ ਹਾਂ।
ਅੱਛਾ ਜੀ, ਉਹ ਪਿੱਛੇ ਗਏ ਹਨਾ ਫਿਰ
ਉਹ ਨਾਲ ਗਏ, ਉਹਨਾਂ ਨੇ ਜਦ ਦੇਖਿਆ ਪੱਥਰ ਚੱਕੇ ਤੇ ਉਹ ਕਹਿੰਦਾ ਵੀ ਕਰੋ ਤੁਸੀਂ ਥੱਪੋ। ਉਹ ਜਦੋਂ ਪੱਥਰ ਸਿੱਟੇ ਤਾਂ ਫਿਰ ਦੋਵੇਂ ਬਰਾਬਰ ਡਿੱਗ ਪਏ, ਹਨਾ, ਉਹ ਫਿਰ ਕਹਿੰਦੇ ਯਾਰ ਇਹ ਕੀ ਹੋਇਆ, ਇਹ ਮਿਰੇਕਲ ਕੀ ਹੋ ਗਿਆ?
ਠੀਕ ਹੈ।
ਵੀ ਅਸੀਂ ਹੁਣ ਤੱਕ ਪੀੜ੍ਹੀਆਂ ਤੋਂ ਪੜ੍ਹਦੇ ਆ ਰਹੇ ਹਾਂ, ਜਦੋਂ ਉਚਾਈ ਤੋਂ ਦੋ ਪੱਥਰ ਡਿੱਗਣਗੇ, ਇੱਕ ਭਾਰਾ ਇੱਕ ਹਲਕਾ, ਭਾਰਾ ਪਹਿਲਾਂ ਡਿੱਗੂਗਾ, ਇਹ ਕਿੱਦਾਂ ਡਿੱਗੇ ਆ?
ਭਾਰਾ ਪਹਿਲਾਂ ਡਿੱਗੂਗਾ, ਆ ਵੀ ਦੋਨੋਂ ਬਰਾਬਰ ਕਿੱਦਾਂ ਡਿੱਗੇ ਹਨਾ?
ਹਨਾ ਜੀ। ਹੁਣ ਉਹ ਪਰੰਪਰਾ ਟੁੱਟਣ ਤੋਂ ਬਾਅਦ ਹੀ ਪਤਾ ਲੱਗਾ ਕਿ ਜਿਹੜਾ ਉਹ ਗ੍ਰੈਵਿਟੀ ਦਾ ਸਿਧਾਂਤ ਆ ਇਹ।
ਹਾਂਜੀ।
ਹੁਣ ਜਦੋਂ ਐਪਲ ਡਿੱਗਾ, ਐਪਲ ਡਿੱਗਦੇ ਤਾਂ ਨਿਊਟਨ ਨੇ ਦੇਖਿਆ ਕਿ ਇਹ ਥੱਲੇ ਡਿੱਗਾ ਪੱਕ ਕੇ, ਇਹ ਉੱਪਰ ਕਿਉਂ ਨਹੀਂ ਗਿਆ?
ਹਾਂਜੀ,
ਫਿਰ ਹੋਇਆ ਵੀ ਇਹਦੀ ਗ੍ਰੈਵਿਟੀ ਕੀ, ਗੁਰੂਤਾ ਕੀ ਹੈਗੀ, ਹਨਾ? ਜਿਹੜੀ ਉਹ ਧਰਤੀ ਦੀ ਗੁਰੂਤਾ ਸ਼ਕਤੀ ਜਿਹੜੀ ਹੈਗੀ ਆ, ਦੋਵਾਂ ਪੱਥਰਾਂ ਲਈ ਬਰਾਬਰ ਹੀ ਹੋਣੀ ਹੈ,
ਭਾਵੇਂ ਉਹ ਭਾਰਾ ਹੋਵੇ ਤੇ ਭਾਵੇਂ ਹਲਕਾ ਹੋਵੇ,
ਹਨਾ? ਗੱਲ ਇਹ ਨਹੀਂ ਗੀ ਕਿ ਮਤਲਬ ਭਾਰਾ ਪਹਿਲਾਂ ਡਿੱਗ ਪਊ। ਹੁਣ ਜੇ ਆਮ ਬੰਦੇ ਪੁੱਛ ਲਓ, ਕਹੂਗਾ ਭਾਰਾ ਡਿੱਗਣਾ ਡਿੱਗਣਾ, ਹਨਾ?
ਬਿਲਕੁਲ, ਮੇਰੇ ਵੀ ਇਹੀ ਆਇਆ ਸੀ ਦਿਮਾਗ 'ਚ।
ਆਹੋ, ਕੋਈ ਵੀ ਸਕਦਾ। ਲੇਕਿਨ ਜਦੋਂ ਅਸੀਂ ਉਹ ਵਿਗਿਆਨਿਕ ਗੱਲ ਦੀ ਤੁਸੀਂ ਗੱਲ ਕੀਤੀ ਵੀ ਵਿਗਿਆਨ ਨਜ਼ਰੀਆ ਬੋਲਦਾ, ਲੇਕਿਨ ਮਨੋਵਿਗਿਆਨਿਕ ਪੱਖ ਤੇ ਸਾਡੇ ਕੀ ਉਚਰਿਆ ਪਿਆ ਸੀ
ਵੀ ਜਿਹੜਾ ਭਾਰਾ ਉਹ ਆਉਣਾ ਪਹਿਲਾਂ,
ਕਿਉਂਕਿ ਅਸੀਂ ਪਰਖਿਆ ਨਹੀਂ ਸੀ, ਸੁੱਟ ਕੇ ਨਹੀਂ ਵੇਖਿਆ, ਅਸੀਂ ਉਹਨੂੰ ਪ੍ਰੈਕਟੀਕਲ ਸ਼ੇਪ ਨਹੀਂ ਦਿੱਤੀ, ਪ੍ਰਯੋਗ ਨਹੀਂ ਕੀਤਾ।
ਬਿਲਕੁਲ ਸਹੀ ਗੱਲ।
ਲੇਕਿਨ ਬਿਨਾਂ ਪ੍ਰਯੋਗ ਤੋਂ ਅਸੀਂ ਪੀੜ੍ਹੀ ਦਰ ਪੀੜ੍ਹੀ ਗੱਲ ਚੱਕੀ ਜਾਂਦੇ, ਗਾਂਹ ਤੋਰੀ ਜਾਂਦੇ ਹਾਂ। ਲੇਕਿਨ ਜਿਹਨੇ ਪ੍ਰਯੋਗ ਕੀਤਾ, ਹਨਾ, ਉਹ ਨੱਚ ਉੱਠਿਆ
ਉਹਦੀ ਸੋਚ ਬਦਲ ਗਈ
ਵੀ ਜੋ ਤੁਸੀਂ ਕਹਿੰਦੇ ਹੀ ਨਹੀਂਗਾ,
ਵੀ ਉਹ ਗਲਤ ਹੈ, ਹਨਾ?
ਉਹ ਕਹਿੰਦੇ ਵੀ ਹੈ ਕੀ ਆ। ਫਿਰ ਪਤਾ ਲੱਗਾ ਕਿ ਦੈਟਸ ਗੁਰੂਤਾ ਸ਼ਕਤੀ ਧਰਤੀ ਦੀ ਕੀ ਹੈ। ਇਸ ਕਰਕੇ ਗੱਲ ਹੈਗੀ ਕਿ ਅਸੀਂ ਕਿਸੇ ਵੀ ਗੱਲ ਨੂੰ, ਕਿਸੇ ਬਣੀਆਂ ਰੂੜੀਵਾਦੀ ਜਿਹੜੇ ਖਿਆਲ ਹੈਗੇ, ਰੂੜੀਵਾਦੀ ਗੱਲਾਂ ਜਿਹੜੀਆਂ ਹੈਗੀਆਂ, ਉਹਨੂੰ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਰੀ ਜਾਂਦੇ ਆ।
ਜੀ।
ਲੇਕਿਨ ਉਹ ਗੱਲ ਨੂੰ ਅਸੀਂ ਉਹ ਤੀਸਰੀ ਅੱਖ ਨਾਲ ਨਹੀਂ ਵੇਖਦੇ, ਹਨਾ, ਉਸ ਪਰਿਪੇਖ ਵਿੱਚ ਨਹੀਂ ਦੇਖਦੇ ਕਿ ਇਹ ਕਿਹਾ ਤੇ ਕਿਉਂ ਕਿਹਾ। ਅਸੀਂ ਇਹ ਤੇ ਕਿਹਾ, ਅੱਜ ਬਾਬਾ ਨਾਨਕ ਦੀ ਗੱਲ ਚੱਲਦੀ ਆ ਕਿ ਬਾਬਾ ਨਾਨਕ ਨੇ ਜਦੋਂ ਪਾਣੀ ਸੁੱਟਦੇ ਸੀਗੇ ਉਹ ਹਰਿਦੁਆਰ ਦੇ ਵਿੱਚ ਸੂਰਜ ਨੂੰ ਪਾਉਂਦੇ ਸੀਗੇ, ਤੇ ਉਹ ਉਲਟਾ ਸੁੱਟਣ ਲੱਗ ਪਏ।
ਹਾਂਜੀ।
ਕਹਿੰਦੇ ਤੁਸੀਂ ਉਲਟਾ ਸੁੱਟੀ ਜਾਂਦੇ ਆ। ਉਹ ਕਹਿੰਦੇ ਮੇਰੇ ਉਧਰ ਖੇਤ ਆ ਪੱਛਮ ਦੇ ਵਿੱਚ, ਤੇ ਮੈਂ ਚਾਹੁੰਦਾ ਜੇ ਤੁਹਾਡੇ ਸੂਰਜ ਨੂੰ ਪਾਣੀ ਜਾ ਸਕਦਾ ਤੇ ਮੇਰੇ ਉਹਦੇ ਨਿਵਾਣ ਵਾ ਪਾਣੀ ਜਾਊਗਾ ਹੀ।
ਅੱਛਾ ਜੀ।
ਤੇ ਉਹ ਸੋਚਣ ਲੱਗ ਪਿਆ ਇਹ ਕੀ ਬਣਿਆ।
ਜੀ।
ਹੁਣ ਉਹ ਜੰਤਰਕ ਹੋ ਗਿਆ ਸੀ ਪੀੜ੍ਹੀ ਦਰ ਪੀੜ੍ਹੀ ਵੀ ਸੂਰਜ ਨੂੰ ਪਾਣੀ, ਸੂਰਜ ਨੂੰ ਪਾਣੀ ਪਾਉਣ ਦਾ ਮਤਲਬ ਸੀ ਇੱਕ ਆਯੁਰਵੈਦਿਕ ਪਰੰਪਰਾ ਹੈਗੀ ਆ ਕਿ ਜਦੋਂ ਸੂਰਜ ਚੜ੍ਹਦਾ ਨਾ, ਪਹਿਲਾਂ 8 ਵਜੇ ਚੜ੍ਹਦਾ, ਉਦੋਂ ਵਿਟਾਮਿਨ ਡੀ ਵੀ ਜ਼ਿਆਦਾ ਮਿਲਦਾ, ਠੀਕ ਆ।
ਹਾਂਜੀ ਜੀ।
ਤੇ ਉਸ ਵੇਲੇ ਜਿਹੜੀਆਂ ਉਹਦੀਆਂ ਰੇਖਾਵਾਂ ਸਿੱਧੀਆਂ ਪੈਂਦੀਆਂ, ਜੇ ਉਹਦੇ ਵਿੱਚ ਦੀ ਤੁਸੀਂ ਪਾਣੀ ਵਿੱਚ ਦੀ ਸੂਰਜ ਦੇਖਦੇ ਆ, ਤੁਹਾਡੀ ਦੂਰ ਦੀ ਨਜ਼ਰ ਠੀਕ ਹੋ ਜਾਂਦੀ ਹੈ। ਉਹ ਆਯੁਰਵੈਦਿਕ ਇਲਾਜ ਹੈ ਇੱਕ, ਪ੍ਰਕਿਰਤਿਕ ਇਲਾਜ ਹੈ।
ਸਹੀ ਗੱਲ ਜੀ।
ਉਹ ਪ੍ਰਕਿਰਤਿਕ ਇਲਾਜ ਨੇ ਲੱਭਿਆ ਸੀ, ਉਹਨੇ ਤਾਂ ਸਾਨੂੰ ਸੂਰਜ ਦੇ ਵਿੱਚ ਪਾਣੀ ਪਾਉਣਾ ਸਿਖਾਤਾ, ਲੇਕਿਨ ਉਹਨੂੰ ਧਰਮ ਨਾਲ ਜੋੜਤਾ, ਉਹ ਰੂੜੀਵਾਦੀ ਬਣ ਗਿਆ, ਅਸੀਂ ਉਹ ਇੱਦਾਂ ਕਰੀ ਜਾਂਦੇ ਹਾਂ।
ਜੀ ਹਾਂਜੀ।
ਜਿਹੜੀ ਸਹੀ ਗੱਲ ਗਈ ਉਹ ਬਾਬੇ ਨਾਨਕ ਨੇ ਫਿਰ ਕਲੀਅਰ ਕੀਤਾ ਕਿ ਆ ਫਿਰ ਉਹ ਗੁਰੂਤਾ ਸ਼ਕਤੀ ਜਿਹੜੀ ਗੱਲ ਨਿਕਲਦੀ ਆ, ਫਿਰ ਰੂੜੀਵਾਦੀ ਖਿਆਲ ਖਤਮ।
ਖਤਮ ਹੋ ਜਾਂਦਾ। ਸੋ ਬਿਲਕੁਲ ਜੀ, ਇਹ ਗੱਲਬਾਤ ਤਾਂ ਸਾਨੂੰ ਇਹੀ ਸਿਖਾਉਂਦੀ ਹੈ ਕਿ ਰੂੜੀਵਾਦੀ ਵਿਚਾਰਧਾਰਾ ਨੂੰ ਨਾ ਛੱਡਣ ਦੇ ਪਿੱਛੇ ਮਨ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਕਿ ਆਪਣੇ ਲੋਕਾਂ ਦੇ ਨਾਲ ਜੁੜੇ ਰਹਿਣ ਦੀ ਭਾਵਨਾ ਹੋ ਗਈ, ਪੁਰਾਣੀਆਂ ਆਦਤਾਂ ਹੋ ਗਈਆਂ ਜੋ ਸਾਨੂੰ ਬਚਪਨ ਤੋਂ ਹੀ ਸਿਖਾਈਆਂ ਗਈਆਂ ਹੋਣ, ਤੇ ਨਵੇਂ ਬਦਲਾਅ ਤੋਂ ਡਰ ਹੋ ਗਿਆ, ਅਤੇ ਇਹ ਡਰ ਕਿ ਕਿਤੇ ਸਾਡੀ ਜੋ ਪਛਾਣ ਆ ਉਹ ਕਿਤੇ ਖਤਮ ਨਾ ਹੋ ਜਾਵੇ। ਸੋ ਇਹ ਸਭ ਮਨੁੱਖੀ ਸੁਭਾਅ ਦਾ ਹਿੱਸਾ ਹੀ ਨੇ, ਪਰ ਇਹ ਪੱਥਰ ਵਾਂਗ ਨਹੀਂ ਹੁੰਦੇ। ਇਹਨਾਂ ਨੂੰ ਖੁੱਲ੍ਹਿਆਂ ਵਿਚਾਰਾਂ ਦੇ ਨਾਲ, ਸਿੱਖਿਆ ਦੇ ਨਾਲ, ਦੂਸਰਿਆਂ ਦੇ ਨਾਲ ਗੱਲਬਾਤ ਕਰਕੇ ਅਤੇ ਅਸੀਂ ਆਪਣੇ ਮਨ ਨੂੰ ਪਰਖਣ ਦੇ ਨਾਲ ਅਸੀਂ ਇਹਨਾਂ ਨੂੰ ਹੌਲੀ-ਹੌਲੀ ਬਦਲ ਵੀ ਸਕਦੇ ਹਾਂ। ਸੋ ਪੁਰਾਣੀਆਂ ਗੱਲਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਨਕਾਰਨ ਦੀ ਵੀ ਲੋੜ ਨਹੀਂ ਹੁੰਦੀ ਹੈ, ਬਸ ਉਹਨਾਂ ਨੂੰ ਤਰਕ ਦੀ ਕਸਵੱਟੀ ਦੇ ਉੱਤੇ ਪਰਖਣਾ ਹੁੰਦਾ ਹੈ। ਜਦੋਂ ਅਸੀਂ ਸੱਚ ਨੂੰ ਸਵੀਕਾਰ ਕਰਨ ਦੇ ਲਈ ਤਿਆਰ ਹੁੰਦੇ ਹਾਂ ਤਾਂ ਸੂਰਜ ਦੇ ਵਾਂਗ ਉਹ ਆਪਣੀ ਰੋਸ਼ਨੀ ਖੁਦ ਹੀ ਫੈਲਾ ਲੈਂਦਾ ਹੈ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਤੇ ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।